ਹਾਂਜੀ, ਅੱਜ ਤਰੀਕ 16 ਜਨਵਰੀ 2026, ਹਲਦੀ ਦੀ ਹਾਰਵੈਸਟਿੰਗ ਅੱਜ ਆਪਾਂ ਨੇ ਸ਼ੁਰੂ ਕਰੀ ਹੈ। ਤਾਂ ਇਹ ਪੰਜਾਬ ਨੰਬਰ 1 ਸੀਡ ਆ ਹਲਦੀ ਦਾ, ਅੱਜ ਪੱਟਣ ਲੱਗੇ ਆਪਾਂ ਹਨਾ। ਹੁਣ ਦੋ ਲਾਈਨਾਂ ਆਪਾਂ ਪਹਿਲਾਂ ਮੈਨੂਅਲ ਪੱਟ ਲਾਂਗੇ, ਫਿਰ ਉਹ ਤੋਂ ਬਾਅਦ ਟਰੈਕਟਰ ਜਾਣਾ ਸ਼ੁਰੂ ਹੋ ਜਾਊਗਾ, ਫਿਰ ਟਰੈਕਟਰ ਨਾਲ ਪੱਟੀ ਜਾਊਗੀ ਬਾਕੀ ਦੀ। ਝਾੜ ਐਤਕੀ ਵੀ ਹਲਦੀ ਦਾ ਵਧੀਆ ਲੱਗਦਾ। ਹਾਲੇ ਤਾਂ ਜਾਣੀ ਸਟਾਰਟਿੰਗ ਆ। ਵੱਟਾਂ ਜਿਹੜੀਆਂ ਨੇੜੇ ਆ ਮੋਟਰ ਦੇ, ਥੋੜ੍ਹੀਆਂ ਜਿਹੀਆਂ ਟਾਈਟ ਵੀ ਹੁੰਦੀਆਂ, ਵੱਟਾਂ ਤੁਰੀ ਤਰੀ ਜਾਂਦੇ ਆ ਨਾ ਬੰਦੇ ਉੱਪਰ ਨੂੰ। ਬਾਕੀ ਇੱਧਰ ਸਾਰੇ ਹੀ ਹੋਰ ਦਿਖਾਵਾਂਗੇ ਨਾਲ ਦੀ ਨਾਲ, ਹੋਰ ਪਾਵਾਂਗੇ ਵੀਡੀਓ ਫਿਰ ਆਪਾਂ ਉਸ ਹਿਸਾਬ ਨਾਲ ਵੀ। ਇਸ ਵਾਰ ਵੀ ਹਲਦੀ ਪੂਰੀ ਵਧੀਆ ਹੋ ਗਈ ਆ, ਕਲਰ ਕੁਲਰ ਬਹੁਤ ਸੋਹਣਾ ਬਣਿਆ ਹਲਦੀ ਦਾ। ਰੰਗ ਇਸ ਵਾਰ ਵੀ ਪੂਰਾ ਵਧੀਆ ਹਲਦੀ ਦਾ।